ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਖਾਲਿਸਤਾਨ ਦੀਆਂ ਜਾਂ ਖਾਲਿਸਤਾਨੀਆਂ ਦੇ ਕਰਤੂਤਾਂ ਬਾਰੇ ਇੱਕ ਪਾਰਟ ਵੀਡੀਓ ਬਣਾਈ ਸੀ ਤੇ ਅੱਜ ਉਹ ਦੂਜਾ ਪਾਰਟ ਮੈਂ ਤੁਹਾਡੇ ਸਾਹਮਣੇ ਸਨਮੁਖ ਕਹਾਂ ਵੀ ਕਰ ਦਈਏ। ਤੇ ਇੱਕ ਬਿਆਸੀ ਸਾਲ ਦੇ ਮਾਤਾ ਨੇ ਫੋਨ ਕਰਕੇ ਇਹ ਸਟੋਰੀ ਦੱਸੀ ਹੋਈ ਹੈ, ਚਾਹੇ ਦੂਜਾ ਪਾਰਟ ਇਹਦਾ ਮੈਂ ਬਣਾਉਣ ਲੱਗਾ। ਉਹ ਮਾਤਾ ਕਹਿੰਦੀ ਜਦੋਂ ਨਾ ਚੁਰਾਸੀ ਮਤਲਬ ਕਿ ਹੋਇਆ ਜੂਨ ਚੁਰਾਸੀ ਘੱਲੂਘਾਰਾ, ਉਦੋਂ ਬਾਅਦ ਇਹ ਸਭ ਕੁਝ ਸ਼ੁਰੂ ਹੋਇਆ। ਕਹਿੰਦੀ ਇਹਨਾਂ ਨੇ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਖਾਲਿਸਤਾਨੀ ਬਣੇ ਜਾਂ I S I ਦੇ ਏਜੰਟ ਕਾਬਜ ਹੋਏ, ਉਹਨਾਂ ਨੇ ਉਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਿਨ੍ਹਾਂ ਦਾ ਕੋਈ ਵਧੀਆ ਧੰਦਾ ਕਾਰੋਬਾਰ ਨਹੀਂ ਚੱਲਦਾ ਸੀ, ਜਿਹੜੇ ਬੇਰੁਜ਼ਗਾਰ ਸੀ। ਹੁਣ ਜਿਹੜੀ ਉਹਨੇ ਗੱਲ ਕਹੀ ਨਾ, ਉਹ ਅੱਜ ਮੈਂ ਉਨੀ ਕੁ ਕਰਨੀ ਆ। ਕਹਿੰਦੀ ਇੱਕ ਪੰਜਾਬ ਤੋਂ ਬੰਦਾ ਆਇਆ ਸੀ ਤੇ ਉਹਦੇ ਕੋਲੇ ਕੋਈ ਚਾਰ ਪੈਸੇ ਕਮਾਉਣ ਵਾਸਤੇ ਕੰਮ ਧੰਦਾ ਹਜੇ ਵਧੀਆ ਹੈ ਨਹੀਂ ਸੀ। ਕਹਿੰਦੇ ਇਹਨਾਂ ਨੇ ਉਹ ਪੱਟ ਲਿਆ, ਉਹਨੂੰ ਕਹਿੰਦੇ ਵੀ ਤੂੰ ਖਾਲਿਸਤਾਨ ਦੀ ਗੱਲ ਕਰ। ਤੇ ਕਹਿੰਦੇ ਉਹਨੇ ਕਿਹਾ ਵੀ ਮੇਰੇ ਕੋਲ ਤਾਂ ਚਾਰ ਪੈਸੇ ਕੌਣ ਕਮਾਉਣ ਵਾਸਤੇ ਕੋਈ ਕਾਰੋਬਾਰ ਹੈ ਨਹੀਂ ਹਲੇ, ਵੀ ਮੈਂ ਆਪਣਾ ਘਰ ਕਿੱਦਾਂ ਚਲਾਊਂ। ਕਹਿੰਦੇ ਇਹਨਾਂ ਨੇ ਜਾਣੀ ਕਿ ਖਾਲਿਸਤਾਨੀ ਚੌਧਰੀਆਂ ਨੇ, I S I ਦੇ ਏਜੰਟਾਂ ਨੇ ਪੰਜ ਕਿਲੋ ਸਮੈਕ ਉਸ ਵਕਤ ਕਹਿੰਦੇ ਉਹਦੇ ਘਰ ਭੇਜੀ। ਪੰਜ ਕਿਲੋ ਸਮੈਕ, ਕਿਲੋ ਕਿਲੋ ਦੇ ਪੰਜ ਪੈਕਟ। ਅੱਛਾ, ਉਹਦੇ ਨਾਲ ਕਹਿੰਦੇ ਇੱਕ ਚਿੱਠੀ, ਉਹ ਮਾਤਾ ਕਹਿੰਦੇ ਉਹ ਚਿੱਠੀ ਮੈਂ ਪੜ੍ਹੀ ਪੰਜਾਬੀ ਵਿੱਚ, ਅੱਗੇ ਉਹਦੇ ਤੇ ਲਿਖਿਆ ਸੀ ਵੀ ਆਹ ਫੋਨ ਨੰਬਰ ਨੇ, ਇਹ ਦਸ ਬੰਦੇ ਨੇ, ਇਹਨਾਂ ਦਸ ਬੰਦਿਆਂ ਨੂੰ ਤੂੰ ਅੱਧਾ ਅੱਧਾ ਕਿਲੋ ਸਮੈਕ ਦੇ ਕੇ ਆਉਣੀ ਹੈ, ਵੀ ਇਹ ਗਾਹਾਂ ਵੇਚਦੇ ਨੇ, ਕਿਸੇ ਨੂੰ ਗ੍ਰਾਮ ਦੋ ਗ੍ਰਾਮ ਜਿਹੜੇ ਖਾਂਦੇ ਨੇ ਵੀ ਉਹਨਾਂ ਨੂੰ ਵੇਚਦੇ ਨੇ। ਕਹਿੰਦੇ ਉਹ ਬੰਦੇ ਨੇ ਜਦੋਂ ਉਹਦੇ ਘਰ ਪੰਜ ਕਿਲੋ ਡਰੱਗ ਯਾਨੀ ਕਿ ਸਮੈਕ ਦੇ ਆਏ ਤੇ ਉਹਨੇ ਕਹਿੰਦੇ ਉਹ ਦਸ ਹਿੱਸਿਆਂ ਵਿੱਚ ਯਾਨੀ ਕਿ ਅੱਧਾ ਅੱਧਾ ਕਿਲੋ ਕਰਕੇ ਪੈਕਟਾਂ ਦੇ ਵਿੱਚ ਪਾ ਲਈ ਤੇ ਉਹਨੇ ਕਹਿੰਦੇ ਫਿਰ ਗਾਹਾਂ ਜਿਨ੍ਹਾਂ ਬੰਦਿਆਂ ਦੇ ਫੋਨ ਨੰਬਰ ਦਿੱਤੇ ਸੀ ਉਹਨਾਂ ਬੰਦਿਆਂ ਨੂੰ ਦੇ ਦਿੱਤੀ ਜਾ ਕੇ। ਕਹਿੰਦੇ ਉਹ ਬੰਦਾ ਇੱਕ ਸਾਲ ਲਗਾਤਾਰ ਇਦਾਂ ਕਰਦਾ ਰਿਹਾ ਤੇ ਉਹਦਾ ਘਰ ਘੁਰ ਵੀ ਕਹਿੰਦੇ ਬਣ ਗਿਆ ਛੇਤੀ, ਕਹਿੰਦੇ ਉਹਨੇ ਪੈਸੇ ਚਾਰ ਕਮਾ ਲਏ। ਪਰ ਕਹਿੰਦੇ ਉਹ ਇੱਕ ਵਾਰੀ ਟੈਕਸੀ ਦੇ ਵਿੱਚ ਚਲਾ ਗਿਆ ਕਿਸੇ ਨੂੰ ਯਾਨੀ ਕਿ ਡਰੱਗ ਦੇਣ ਵਾਸਤੇ, ਕਹਿੰਦੇ ਪੁਲਿਸ ਨੇ ਫੜ ਲਿਆ, ਉਹਦੇ ਕੋਲੋਂ ਡੇਢ ਕਿਲੋ ਕਹਿੰਦੇ ਡਰੱਗ ਉਸ ਵਕਤ ਫੜੀ ਗਈ।
ਜਦੋਂ ਫੜੀ ਗਈ, ਫਿਰ ਕਹਿੰਦੇ ਉਹਨੇ ਦੋ ਬੰਦੇ ਹੋਰ ਫੜਾ ਤੇ, ਕਹਿੰਦੇ ਤੇਰਾਂ ਕਿਲੋ ਡਰੱਗ ਉਦੋਂ ਫੜੀ ਗਈ। ਕਹਿੰਦੇ ਉਸ ਬੰਦੇ ਨੂੰ ਪੰਜ ਸਾਲ ਜੇਲ੍ਹ ਕੱਟਣੀ ਪਈ ਤੇ ਜਿਨ੍ਹਾਂ ਨੇ ਕਹਿੰਦੇ ਇਹ ਕਰਤੂਤਾਂ ਕਰਨ ਵਾਸਤੇ ਲਾਇਆ ਸੀ, ਕਹਿੰਦੇ ਉਹ ਸਾਰੇ ਮੁੱਕਰ ਗਏ ਕਿ ਅਸੀਂ ਤੈਨੂੰ ਜਾਣਦੇ ਨਹੀਂ, ਕਿ ਅਸੀਂ ਇਸ ਬੰਦੇ ਨੂੰ ਜਾਣਦੇ ਨਹੀਂ, ਸਾਰੇ ਮੁੱਕਰ ਗਏ। ਉਹ ਮਾਤਾ ਕਹਿੰਦੀ ਹਲੇ ਜਿਨ੍ਹਾਂ ਨੇ ਫਸਾਇਆ ਸੀ ਨਾ, ਉਹ ਦੋ ਬੰਦੇ ਹੈਗੇ ਨੇ, ਬਜ਼ੁਰਗ ਹੋਏ ਨੇ ਹੁਣ। ਕਹਿੰਦੀ ਉਹ ਗੁਰਦੁਆਰਿਆਂ 'ਚ ਬੈਠੇ ਨਾ, ਸਵੇਰੇ ਚਾਰ ਵਜੇ ਉੱਠ ਕੇ ਗਲ 'ਚ ਹਜੂਰੀਆ ਪਾਇਆ ਹੁੰਦਾ, ਪਹਿਲਾਂ ਪ੍ਰਕਾਸ਼ ਕਰਦੇ ਨੇ ਗੁਰੂ ਸਾਹਿਬ ਦਾ, ਤੇ ਫਿਰ ਕਹਿੰਦੀ ਮੂਹਰੇ ਬੀਬੀਆਂ ਬੈਠੀਆਂ ਹੁੰਦੀਆਂ ਨੇ, ਤੇ ਫਿਰ ਚੱਲਦਾ ਹੁੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਹਿੰਦੀ ਇਦਾਂ ਚੱਲਦਾ ਹੁੰਦਾ। ਤੇ ਜਦੋਂ ਕਹਿੰਦੀ ਮੈਂ ਕਦੇ ਗੁਰਦੁਆਰੇ ਜਾਵਾਂ, ਉਦੋਂ ਕਹਿੰਦੀ ਮੈਨੂੰ ਉਹ ਬੰਦੇ ਦੇਖ ਨਹੀਂ ਸਕਦੇ, ਕਿਉਂਕਿ ਕਹਿੰਦੀ ਮੈਨੂੰ ਉਹਨਾਂ ਦੀਆਂ ਕਰਤੂਤਾਂ ਬਾਰੇ ਪਤਾ ਹੈ। ਅੱਛਾ, ਇਹ ਉਹ ਮਾਤਾ ਦੇ ਕਹਿਣ ਦੀ ਗੱਲ ਹੈ। ਉਹ ਮਾਤਾ ਤੋਂ ਜਦੋਂ ਮੈਂ ਸਟੋਰੀ ਸੁਣੀ ਨਾ, ਉਦੋਂ ਬਾਅਦ ਦੇ ਵਿੱਚ ਮੈਂ ਕਈਆਂ ਬੰਦਿਆਂ ਨੂੰ ਫੋਨ ਕਰਕੇ ਪੁੱਛਿਆ ਵੀ ਆਹ ਸਟੋਰੀ ਮੇਰੇ ਕੋਲੇ ਆਈ ਹੈ, ਵੀ ਇਹ ਕਿੱਦਾਂ ਇਹਦਾ ਮੂੰਹ ਸਿਰ ਹੈ। ਤੇ ਇੱਕ ਬੰਦਾ ਕਹਿੰਦਾ ਜੀ ਜਿਹੜਾ ਬੰਦਾ ਜਿਉਂਦਾ ਹਾਲੇ ਤੱਕ, ਮਾਤਾ ਕਹਿੰਦੀ ਹੈ, ਉਹਦੀ ਤੁਹਾਨੂੰ ਮੈਂ ਫੋਟੋ ਭੇਜਦਾ, ਕਹਿੰਦੇ ਤੁਸੀਂ ਇਹਨੂੰ ਜਾਣਦੇ ਹੋ, ਇਹ ਕਿਹੜੇ ਗੁਰਦੁਆਰੇ ਵਿੱਚ ਰਹਿੰਦਾ। ਅੱਛਾ, ਮੈਂ ਹੈਰਾਨ ਰਹਿ ਗਿਆ ਵੀ ਇਹ ਬੰਦਾ ਹਰਾਮਖੋਰ ਮੈਨੂੰ ਉਸ ਵਕਤ ਤਨਖਾਹ ਦਿੰਦਾ ਰਿਹਾ, ਹੁਣ ਜੇ ਮੈਂ ਨਾ ਲਊਂਗਾ ਤਾਂ ਉੱਥੇ ਹੋਰ ਪੰਜ ਸੱਤ ਰਗੜੇ ਜਾਣਗੇ। ਪਰ ਮੇਰਾ ਕੰਮ ਹੈ ਜਿਹੜੇ ਸਾਡੇ ਪੰਜਾਬੀ ਇੱਥੋਂ ਜਾਂਦੇ ਨੇ ਇੰਡੀਆ ਤੋਂ ਜਾਂ ਪੰਜਾਬ ਤੋਂ ਜਾਂ ਸਟੂਡੈਂਟ ਜਾਂਦੇ ਨੇ, ਉਹਨਾਂ ਨੂੰ ਸੰਚੇਤ ਕਰਨਾ ਵੀ ਐਵੇਂ ਕਿਸੇ ਦੇ ਚੋਲਾ ਪਾਇਆ ਦੇਖ ਕੇ, ਗਲ ਵਿੱਚ ਹਜੂਰੀਆ ਪਾਇਆ ਦੇਖ ਕੇ, ਤੁਹਾਨੂੰ ਥੋੜ੍ਹੀ ਬਹੁਤੀ ਹੈਲਪ ਕਰਦਾ ਹੋਵੇ ਇਹ ਦੇਖ ਕੇ ਕਦੇ ਜਾਲ ਵਿੱਚ ਨਾ ਫਸ ਜਿਓ, ਇਹ ਬਰਬਾਦ ਕਰ ਦੇਣਗੇ। ਤੇ ਜਿਨ੍ਹਾਂ ਨੂੰ ਬਰਬਾਦ ਕੀਤਾ ਉਹ ਬੰਦੇ ਹੁਣ ਬੋਲਣ ਜੋਗੇ ਨਹੀਂ ਛੱਡੇ। ਮੈਂ ਤਾਂ ਕਹਿ ਰਿਹਾ ਕਿਉਂਕਿ I S I ਜਿਹੜੀ ਏਜੰਸੀ ਹੈ ਨਾ ਪਾਕਿਸਤਾਨ ਦੀ, ਤੇ ਉਹਨਾਂ ਦਾ ਜਿੰਨਾ ਸਾਡੀ ਕੌਮ ਦੇ ਨਾਲ ਵੈਰ ਹੈ, ਕਿਸੇ ਦਾ ਵੈਰ ਹੋਣਾ ਹੀ ਨਹੀਂ। ਮੈਂ ਕਹਿੰਦਾ ਔਰੰਗਜ਼ੇਬ ਤੋਂ ਵੀ ਭੈੜੇ ਨੇ, ਉਹਨੇ ਵੀ ਸਿੱਧੇ ਮੱਥੇ ਲੜਾਈਆਂ ਲੜੀਆਂ, ਪਰ ਇਹ ਬੰਦੇ ਅੰਦਰ ਖਾਤੇ ਤੁਹਾਡੇ ਨਾਲ ਪਿਆਰ ਮੁਹੱਬਤ ਭਾਈਚਾਰਕ ਸਾਂਝ ਪੈਦਾ ਕਰਦੇ ਆ ਤੇ ਬਾਅਦ ਦੇ ਵਿੱਚ ਇਹ ਡੰਗ ਇੰਨੇ ਕੁ ਮਾਰ ਜਾਂਦੇ ਆ ਤੇ ਤੁਹਾਨੂੰ ਪਾਣੀ ਪੀਣ ਨੂੰ ਵੀ ਮੌਕਾ ਨਹੀਂ ਮਿਲਦਾ। ਇਹ ਉਹ ਸੱਪ ਨੇ ਤੇ ਪਰ ਇਹ ਡੰਗਦੇ ਨੇ ਆਪਣਿਆਂ ਦੇ ਜ਼ਰੀਏ।
ਯਾਨੀ ਕਿ ਜੇ ਇਹਨਾਂ ਨੇ ਜਿਵੇਂ ਕਹਿੰਦੇ ਗੋਲੀ ਮਾਰਨੀ ਹੋਵੇ ਤਾਂ ਮੋਢਾ ਸਾਡਿਆਂ ਦਾ ਹੀ ਯੂਜ਼ ਕਰਦੇ ਨੇ। ਤੇ ਹੁਣ ਤੁਸੀਂ ਹਿਸਾਬ ਕਿਤਾਬ ਲਾਇਓ ਵੀ ਜਿਹੜੇ ਖਾਲਿਸਤਾਨੀ I S I ਦੇ ਏਜੰਡੇ ਤੇ ਕੰਮ ਕਰਦੇ ਨੇ, ਉਹ ਸਾਡੀ ਕੌਮ ਦੇ ਲਈ ਕਿੰਨੇ ਖਤਰਨਾਕ ਨੇ, ਇਹ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਤੇ ਮੇਰਾ ਅੱਜ ਦਾ ਇਹ ਜਿਹੜਾ ਪਾਰਟ ਤੁਹਾਡੇ ਸਾਹਮਣੇ ਰੱਖਿਆ, ਉਹ ਮਾਤਾ ਦੀ ਦੱਸੀ ਹੋਈ ਸਟੋਰੀ ਦੇ ਮੁਤਾਬਕ। ਹੋਰ ਕੋਈ ਯਕੀਨ ਕਰੇ ਨਾ ਕਰੇ, ਤੇ ਮੈਂ ਛੇਤੀ ਯਕੀਨ ਨਹੀਂ ਕਰਦਾ ਹੁੰਦਾ, ਇਹ ਹੰਡਰਡ ਪਰਸੈਂਟ ਸੱਚਾਈ ਬਿਆਨ ਕੀਤੀ ਹੈ ਉਸ ਮਾਤਾ ਨੇ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖੀ ਹੈ। ਤੇ ਜਿਹੜੇ ਵੀ ਪੰਜਾਬੀ ਆਪਣੇ ਬੱਚਿਆਂ ਨੂੰ ਸਟੂਡੈਂਟ ਵੀਜ਼ੇ ਤੇ ਭੇਜਦੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਸੁਚੇਤ ਕਰੋ, ਇਹਨਾਂ ਦੇ ਜਾਲ ਵਿੱਚ ਤੁਹਾਡੇ ਬੱਚੇ ਫਸ ਨਾ ਜਾਣ ਤੇ ਪਛਤਾਓਗੇ ਬਾਅਦ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।